ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਬੱਬਰੀ ਬਾਈਪਾਸ ਦੇ ਉੱਤੇ ਚੌਂਕ ਦੇ ਵਿੱਚ ਤਿੱਖੀ ਦੁਪਹਿਰ ਭਖਦੀ ਗਰਮੀ ਦੇ ਵਿੱਚ ਜਿਹੜਾ ਆ ਉਹ ਧਰਨਾ ਲੱਗਿਆ ਹੋਇਆ ਆ। ਧਰਨੇ ਦੇ ਵਿੱਚ ਜਿਹੜਾ ਆ ਬਹੁਤ ਸਾਰੇ ਲੋਕ ਜਿਹੜੇ ਆ ਇੱਥੇ ਇਕੱਠਾ ਹੋ ਕੇ ਇੱਕ ਹੀ ਮੰਗ ਕਰਦੇ ਪਏ। ਤੁਹਾਨੂੰ ਦੱਸ ਦਈਏ ਕਿ ਪਿਛਲੇ ਵੀਰਵਾਰ ਦੀ ਗੱਲ ਹੈ, ਜਿਸ ਦਿਨ ਕਿ ਇੱਕ ਨੌਜਵਾਨ ਨਹਿਰ ਦੇ ਵਿੱਚ ਡੁੱਬ ਕੇ ਜਿਹੜਾ ਆ ਜਿਸ ਦੀ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਆ ਜਿਹੜਾ ਆ ਉਹ ਮਾਪਿਆਂ ਵੱਲੋਂ ਉਸ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਅੱਜ ਚਾਰ ਦਿਨ ਬਾਅਦ ਜਦੋਂ ਉਹਦੀ ਲਾਸ਼ ਮਿਲਦੀ ਹੈ ਤਾਂ ਮਾਪਿਆਂ ਨੇ ਉਹ ਲਾਸ਼ ਨੂੰ ਜਿਹੜਾ ਆ ਚੌਂਕ ਦੇ ਵਿੱਚ ਰੱਖ ਕੇ ਧਰਨਾ ਦੇਣਾ ਸ਼ੁਰੂ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਹ ਧਰਨਾ ਦੇਣ ਦਾ ਮੁੱਖ ਕਾਰਨ ਇਹ ਸੀ ਕਿ ਉਹਨਾਂ ਨੇ ਕਿਹਾ ਕਿ ਸਾਡੇ ਪੁੱਤ ਨੂੰ ਇਨਸਾਫ ਚਾਹੀਦਾ, ਇਨਸਾਫ ਨਹੀਂ ਮਿਲਦਾ ਪਿਆ। ਤੁਹਾਨੂੰ ਦੱਸ ਦਈਏ ਕਿ ਇਨਸਾਫ ਤੋਂ ਭਾਵ ਉਹਨਾਂ ਨੇ ਕਿਹਾ ਕਿ ਉਸ ਤਰੀਕ ਦਾ ਹੀ ਜਿਹੜਾ ਆ ਪਰਚਾ ਹੋਇਆ ਪਿਆ ਆ। ਇੱਥੇ ਤੁਹਾਨੂੰ ਥੋੜ੍ਹਾ ਜਿਹਾ ਕਲੀਅਰ ਕਰ ਦਈਏ ਕਿ ਇਸ ਨੌਜਵਾਨ ਨੂੰ ਕਿਸੇ ਇੱਕ ਦੁਕਾਨਦਾਰ ਵੱਲੋਂ ਜਿਹੜੀਆਂ ਨੇ ਗਾਲਾਂ ਕੱਢੀਆਂ ਜਾਂਦੀਆਂ ਨੇ, ਜਲੀਲ ਕੀਤਾ ਜਾਂਦਾ ਹੈ। ਜਲੀਲ ਹੋਣ ਤੋਂ ਬਾਅਦ ਉਹ ਆਪਣੀ ਜਲਾਲਤ ਨੂੰ ਸਹਿਣ ਨਹੀਂ ਕਰ ਸਕਿਆ ਤੇ ਉਸਨੇ ਇਹ ਕਦਮ ਚੁੱਕ ਲਿਆ, ਨਹਿਰ ਦੇ ਵਿੱਚ ਮਾਰ ਦਿੱਤੀ ਛਾਲ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਠੀਕ ਚਾਰ ਦਿਨ ਬਾਅਦ ਉਹਦੀ ਲਾਸ਼ ਜਿਹੜੀ ਹੈ ਅੱਜ ਮਿਲਦੀ ਹੈ ਤੇ ਉਸ ਲਾਸ਼ ਨੂੰ ਚੌਂਕ ਦੇ ਵਿੱਚ ਰੱਖ ਕੇ ਜਿਹੜਾ ਆ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਆ। ਆਪਣੇ ਬੱਚੇ ਦੇ ਲਈ ਇਨਸਾਫ ਮੰਗਿਆ ਜਾ ਰਿਹਾ ਆ ਕਿ ਉਸ ਸ਼ਖਸ ਦੇ ਉੱਤੇ ਪਰਚਾ ਹੋਣ ਦੇ ਬਾਵਜੂਦ ਵੀ ਕਿਹਾ ਜਾ ਰਿਹਾ ਕਿ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਇਸੇ ਮਾਮਲੇ ਦੇ ਚਲਦਿਆਂ ਜਿਹੜਾ ਆ ਪਰਿਵਾਰ ਵਾਲਿਆਂ ਨੇ ਤੇ ਉਸ ਦੇ ਪਿੰਡ ਤੇ ਹੋਰ ਕਈ ਸਾਥੀ ਸੱਜਣਾ ਨੇ ਜਿਹੜਾ ਆ ਇਸ ਚੌਂਕ ਨੂੰ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਤੇ ਲਾਸ਼ ਰੱਖ ਕੇ ਜਿਹੜਾ ਆ ਉਹ ਇਨਸਾਫ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਆਓ ਗੱਲਬਾਤ ਕਰਦੇ ਹਾਂ ਕੀ ਕਹਿੰਦੇ ਨੇ ਮਾਪੇ।
ਮੇਰਾ ਦੁਨੀਆ ਤੇ ਨਾਂ ਨਹੀਂ ਛੱਡਿਆ, ਇਹਦਾ ਨਾਂ ਵੀ ਛੱਡੋ ਨਾ। ਮੇਰੀ ਇਹ ਮੰਗ, ਮੇਰਾ ਬੱਚਾ ਮੈਂ ਇੰਨਾ ਕੁ ਮੰਗ ਕੇ ਪਾਲਿਆ ਭੈਣਾਂ ਦਾ ਵੀਰ, ਕਿਤੇ ਮੁੰਡੇ ਨੂੰ ਝਿੜਕ ਨਹੀਂ ਦਿੱਤੀ ਸਾਰੀ ਉਮਰ ਮੈਂ ਹੁਣ ਤੱਕ। ਮੈਂ ਚੰਗੇ ਸਕੂਲ 'ਚ ਪੜ੍ਹਾਇਆ, ਕੇਵੀ 'ਚ ਨੂੰ ਮੈਂ ਵਧੀਆ ਕੋਰਸ ਕਰਾਇਆ ਇੰਜੀਨੀਅਰ ਦਾ। ਮੇਰੇ ਪੁੱਤ ਨੇ ਦੁਕਾਨ ਪਾ ਲਈ, ਵਧੀਆ ਕੰਮ ਕਰਦਾ ਸੀ, ਕਿਸੇ ਨੂੰ ਮਾੜੀ ਚੰਗੀ ਨਹੀਂ ਕਹਿੰਦਾ। ਮੇਰਾ ਪੁੱਤ ਕਿਤੋਂ ਕੋਈ ਬੋਲ ਵੀ ਲੈਂਦਾ ਸੀ, ਗਾੜੀਓਂ ਹੱਸ ਕੇ ਟਾਲ ਦਿੰਦਾ ਸੀ। ਇਹ ਵਹੀ ਦੁਕਾਨ 'ਚ ਪਾਪੀ ਚਲ ਗਿਆ, ਇਹ ਔਰੰਗਜ਼ੇਬ ਕੰਜਰ ਜਲਾਦ ਚਲ ਗਿਆ ਮੇਰੇ ਪੁੱਤ ਨੂੰ ਮਾਰਨ।
ਤੇ ਹੋਈ ਵੀ ਇਹਨੂੰ ਮੁੰਡੇ ਨੂੰ ਜਾਤੀਵਾਦ ਸ਼ਬਦ ਬੋਲ ਕੇ ਨਾ ਬਹੁਤ ਜਲੀਲ ਕੀਤਾ, ਇਹਨੂੰ ਗਾਲਾਂ ਕੱਢੀਆਂ, ਕੁੱਟਿਆ, ਮਾਰਿਆ। ਉਹ ਮੁੰਡੇ ਨੇ ਗੱਲ ਆਪਣੇ ਦਿਲ ਤੇ ਲਾ ਲਈ, ਘਰ ਦੱਸਿਆ ਨਹੀਂ, ਸਿੱਧਾ ਹੀ ਨਹਿਰੇ ਚਲ ਗਿਆ।
ਨਹਿਰੇ ਜਾ ਕੇ ਇਹਨੇ ਵੀਡੀਓ ਪਾਈ ਆ ਆਪਣੀ, ਵੀਡੀਓ ਪਾ ਤੇ ਨਹਿਰ 'ਚ ਛਾਲ ਮਾਰ। ਇਹ ਰੋਡ ਜਾਮ ਕੀਤਾ ਵੀ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ। ਛੇ ਤਰੀਕ ਦਾ ਪਰਚਾ ਕੱਟਿਆ ਦਾ, ਕੋਈ ਮੁਲਜ਼ਮ ਅਜੇ ਤੱਕ ਨਹੀਂ ਫੜਿਆ ਇਹਨਾਂ, ਨਾ ਉਹਨੂੰ ਜੂੰ ਤੇ ਟੱਸ ਨਹੀਂ ਹੋਈ ਉਹਦੇ ਅਜੇ ਤੱਕ। ਪੁਲਿਸ ਵੀ ਅੱਗੋਂ ਦੰਦ ਕੱਢਣ ਡਈ ਆ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਕਰਦੇ ਹਾਂ ਮੁਲਜ਼ਮ ਜਿਹੜਾ ਗ੍ਰਿਫਤਾਰ ਕੀਤਾ ਜਾਏ ਤੇ ਸਾਡਾ ਪਰਚਾ ਜਿਹੜਾ ਠੋਕ ਕੇ।
ਇਹ ਕਦੋਂ ਤੱਕ ਧਰਨਾ ਚੱਲੇਗਾ?
ਇਹ ਧਰਨਾ ਉਦੋਂ ਤੱਕ ਚੱਲੇਗਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਸਾਨੂੰ ਭਾਵੇਂ ਮਹੀਨਾ ਧਰਨਾ ਲਾਉਣਾ ਪਏ।
ਮੇਰਾ ਨਾਮ ਜਗਦੀਸ਼ ਆ, ਮੇਰੇ ਵੀਰ ਦਾ ਨਾਮ ਰਣਦੀਪ ਸਿੰਘ ਵਾ। ਧਰਨਾ ਲਾਇਆ ਕਿ ਮੇਰਾ ਜਵਾਨ ਜਹਾਨ ਵੀਰ ਇੱਕੀਆਂ ਸਾਲਾਂ ਦਾ, ਉਹ ਤੇ ਮੇਰੇ ਵੀਰ ਦੀ ਦੁਕਾਨ ਸੀ ਸਪੀਕਰਾਂ ਦੀ, ਉਹ ਰਿਪੇਅਰ ਕਰਦਾ ਸੀ ਤੇ ਗਾਹਕਾਂ ਨੂੰ ਚਲਾ ਕੇ ਦੱਸਦਾ ਸੀ ਕਿ ਠੀਕ ਆ ਜਾਂ ਨਹੀਂ। ਆਵਾਜ਼ ਉੱਚੀ ਨੀਵੀਂ ਹੁੰਦੀ ਸੀ। ਉੱਚੀ ਨੀਵੀਂ ਆਵਾਜ਼ ਤੋਂ ਉਹਨੇ ਮੇਰੇ ਵੀਰ ਨੂੰ ਕਹਿੰਦਾ ਵੀ ਤੂੰ ਕਿਉਂ ਇਦਾਂ ਕਰਦਾ ਵਾ। ਦੁਕਾਨ 'ਚ ਜਾ ਕੇ ਮੇਰੇ ਵੀਰ ਨੂੰ ਗੰਦੀਆਂ ਮਾਵਾਂ ਭੈਣਾਂ ਦੀਆਂ ਗਾਲਾਂ ਦਿੱਤੀਆਂ। ਮੇਰਾ ਵੀਰ ਨੇ ਕਦੀ ਗਾਲ ਨਹੀਂ ਕੱਢੀ, ਉਹ ਨਹੀਂ ਉਹ ਨਹੀਂ ਕਦੀ ਮਾੜੀਆਂ ਬਹਿਣੀਆਂ 'ਚ ਬੈਠਾ। ਨਿੱਕਾ ਨਿਆਣਾ ਮੁੰਡਾ ਸੀ, ਉਹਨੂੰ ਮਾੜਾ ਚੰਗਾ ਬੋਲਿਆ ਉਹਨੂੰ। ਉਹਨੇ ਪੰਜ ਸੱਤ ਮਿੰਟ ਗਾਲਾਂ ਸੁਣੀਆਂ, ਉਸ ਤੋਂ ਬਾਅਦ ਦੁਕਾਨ ਬੰਦ ਕੀਤੀ, ਸਿੱਧਾ ਨਹਿਰੇ ਪੈ ਗਿਆ। ਉਹਨੇ ਘਰ ਵੀ ਕਿਸੇ ਨੂੰ ਨਹੀਂ ਦੱਸਿਆ, ਕਿਸੇ ਯਾਰ ਦੋਸਤ ਨੂੰ ਨਹੀਂ ਦੱਸਿਆ। ਨਹਿਰੇ ਬਹਿ ਕੇ ਵੀਡੀਓ ਕਲਿੱਪ ਬਣਾ ਕੇ ਜਦੋਂ ਪਾਏ, ਉਦੋਂ ਸਾਰੇ ਭੱਜੇ ਆ। ਉਸ ਤੋਂ ਬਾਅਦ ਸਾਨੂੰ ਲੱਭਾ ਨਹੀਂ ਉਹ। ਸਾਨੂੰ ਕੱਲ ਉਹਦੀ ਲਾਸ਼ ਲੱਭੀ ਆ, ਹੁਣ ਡੱਬੇ 'ਚ ਬੰਦ ਹੋ ਗਿਆ ਆ। ਤੁਰਦਾ ਫਿਰਦਾ ਮੇਰਾ ਵੀਰ ਗਿਆ ਸੀ। ਹਾਏ, ਅਸੀਂ ਮੰਗਦੇ ਆ ਕਿ ਜਿੱਦਾਂ ਸਾਡਾ ਬੰਦਾ ਮਰਿਆ ਵਾ, ਜਾਂ ਤੇ ਉਹਨੂੰ ਫਾਂਸੀ ਦੀ ਸਜ਼ਾ ਦਿਓ, ਜਾਂ ਜਿੱਥੇ ਮੇਰਾ ਵੀਰ ਡੁੱਬਿਆ ਉੱਥੇ ਜਾ ਕੇ ਉਹਨੂੰ ਜਿੰਦੇ ਨੂੰ ਡੋਬੋ, ਜਿੱਦਾਂ ਉਹ ਜਿੰਦਾ ਡੁੱਬਿਆ ਵਾ, ਸਾਡੀ ਅੱਖਾਂ ਸਾਹਮਣੇ ਮਰੇ ਉਹ।
ਉਹਦਾ ਮੁੰਡਾ ਮਾਰ।